ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕਹਿੰਦੇ ਨੇ, ਆਪਦੀ ਜ਼ਿੰਦਗੀ ਜਿਉਣ ਦੇ ਨਾਲ ਨਾਲ ਜੇ ਬੰਦੇ ਤੋਂ ਕੋਈ ਸਮਾਜ ਵਾਸਤੇ ਜਾਂ ਕਿਸੇ ਦੇ ਅੜੋਸ ਪੜੋਸ ਜਾਂ ਸ਼ਹਿਰ ਦੇ ਜਾਂ ਪਿੰਡ ਦੇ ਕਿਸੇ ਦੀ ਮਦਦ ਕਰਨ 'ਚ ਜੇ ਆਪਾਂ ਕਿਸੇ ਦੇ ਕੰਮ ਆ ਜਾਈਏ, ਤਾਂ ਆਪਾਂ ਨੂੰ ਆਤਮਿਕ ਤੇ ਮਾਨਸਿਕ ਸਕੂਨ ਮਿਲਦਾ ਹੈ। ਉਸੇ ਕੜੀ ਦੇ ਵਿੱਚ ਜਿਵੇਂ ਕਿ ਹਰ ਵਾਰ ਦੀ ਤਰ੍ਹਾਂ ਲੋੜਵੰਦ ਟਰਾਈਸਾਈਕਲ ਲੋਕਾਂ ਨੂੰ ਅਸੀਂ ਦਿਵਾਉਣ ਵਿੱਚ ਹੈਲਪ ਕਰ ਰਹੇ ਹਾਂ, ਉਸੇ ਕੜੀ 'ਚ ਅੱਜ ਅਸੀਂ ਕਕਸ਼ਾ ਅੱਠਵੀਂ ਦੇ ਬ- ਵਿਦਿਆਰਥੀ ਸ਼ਮਸ਼ੇਰ ਖਾਨ, ਜਿਹੜੇ ਕਿ Government Model Senior Secondary School Kalanwali ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਅਸੀਂ ਇਲੈਕਟ੍ਰੋਨਿਕ ਟਰਾਈਸਾਈਕਲ ਦਿਵਾਉਣ ਵਿੱਚ ਸਹਿਯੋਗੀ ਬਣੇ ਆ। ਇਹ ਟਰਾਈਸਾਈਕਲ ਦਿਵਾਉਣ 'ਚ ਜਿਹੜਾ ਅਹਿਮ ਰੋਲ ਹੈ, ਸ਼ਿਵਰਾਜ ਸਿੰਘ ਝੋੜ ਰੋਹੀ, ਸੰਚਾਲਕ ਮਾਂ ਕੀ ਗੋਦ ਸੰਸਥਾ ਦੇ ਨੇ, ਉਹਨਾਂ ਦੀ ਮਦਦ ਨਾਲ ਅਸੀਂ ਸ਼ਮਸ਼ੇਰ ਖਾਨ ਨੂੰ ਟਰਾਈਸਾਈਕਲ ਦਿਵਾਉਣ ਵਿੱਚ ਸ਼ਾਮਿਲ ਹੋਏ ਹਾਂ। ਅਸੀਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਵੀ ਜਿਹੜੇ ਵੀ ਲੋੜਵੰਦ ਸੱਜਣ ਸਾਨੂੰ, ਜਿਹੜੇ ਅੰਗਹੀਨ ਨੇ, ਟਰਾਈਸਾਈਕਲ ਵਾਸਤੇ ਸਾਨੂੰ ਮਿਲਣਗੇ, ਰੋਮੀ ਵੀਰੇ ਨੂੰ ਜਾਂ ਭੈਣ ਦਰਸ਼ਨ ਕੌਰ ਨੂੰ ਜਾਂ ਮੈਨੂੰ, ਅਸੀਂ ਉਹਨਾਂ ਦੀ ਹੈਲਪ ਜਿੰਨੀ ਕਰ ਸਕੇ ਵੱਧ ਤੋਂ ਵੱਧ ਕਰਾਂਗੇ। ਇਹੀ ਅਰਦਾਸ ਕਰਦੇ ਹਾਂ, ਸਾਡੇ ਤੋਂ ਸਮਾਜ ਵਿੱਚ ਚੰਗੇ ਕੰਮਾਂ ਵਾਸਤੇ ਪ੍ਰਮਾਤਮਾ ਸਾਨੂੰ ਅਸ਼ੀਰਵਾਦ ਦੇ ਰੱਖੇ। ਜੈ ਹਿੰਦ, ਜੈ ਭਾਰਤ।